तो पता का हम लोग बाजार गए थे सब्जी के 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 लिए। आए बजे के, पौने, बजे करीब में आए उसके बाद बच्चे नहीं था तो हाँ तभी, तभी से लगना शुरू कर दिया दिन तेरह तारीख हाँ जी स्कूल दूसरा तेरा दिन चौदह तारीख को

ਕਿਆ ਬਾਤ ਹੋਈ ਥੀ ਕਿਵੇਂ ਲਾਪਤਾ ਹੋਏ ਥੀ ਕੁਛ ਨਹੀਂ ਹੋਇਆ ਸੇ ਜੀ ਉਹ ਤਾਂ ਵੀ ਖੇੜਦੇ ਖੇੜਦੇ ਬੈਠੇ ਤੇ ਉਹ ਵੀ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬਹਿ ਜੂਰੇ ਹੋਏ ਅਸੀਂ ਸੜ ਜਾ ਕੇ ਉਹਨੇ ਸਮਾਨ ਪਪਾ ਲੈ ਕੇ ਆਉਣੀ ਆ ਬਸ ਉਹ ਇੰਨੇ ਮੈਂਚੇ ਨਿਕਲ ਗਏ ਘਰੋਂ ਕਹਿੰਦੇ ਲੋਰੀ ਮੰਗਣ ਜਾਣੇ ਜਿਹੜੀ ਗੁਰੀਆ ਹੈਗੀ ਸੀ ਘਰੇ ਉਹਨਾਂ ਨੂੰ ਕਹਿੰਦੇ ਕਿ ਵੀ ਮੈਂ ਲੋਰੀ ਮੰਗਣ ਜਾਣੇ ਆ ਗੁਰੀਆ ਕਹਿੰਦੀ ਵੀ ਤੁਸੀਂ ਜਾਣਾ ਨਹੀਂ ਹੈਗਾ ਵੀ ਮੰਮੀ ਆ ਰਹੇ ਨੇ ਬਸ ਇਹ ਕੰਨ ਮੰਨਿਆ ਨੀ ਗੱਲ ਉਹਨਾਂ ਦੇ ਇਹ ਬਾਗੇ ਲੋਰੀ ਮੰਗਣ ਲੋਰੀ ਮੰਗਣ ਗਿਆ ਮੁਰਕੇ ਆਇ ਨਹੀਂ ਦੇ ਘਰੇ ਕਿੰਨੀ ਦੇਰ ਬਾਅਦ ਨੂੰ ਪਤਾ ਲੱਗਿਆ ਪਤਾ ਤਾਂ ਸਾਨੂੰ ਵੇਟ ਕਰਿਆ ਉਹਨਾਂ ਨੂੰ 9 ਵਜੇ ਤੱਕ ਜੀ ਵੀ ਆ ਜਾਣਗੇ ਚਲੋਰੀ ਮੰਗ ਕੇ ਜਦੋਂ ਨਹੀਂ ਆਏ ਉਹ ਘਰੇ ਫਿਰ ਅਸੀਂ ਲੱਭਣ ਵਾਗੇ ਜਦੋਂ ਨਹੀਂ ਮਿਲੇ ਫਿਰ ਪੁਲਿਸ ਕੰਪਲੇਨਟ ਕੀਤੀ ਜੀ ਸਾਨੂੰ ਤਾਂ ਐ ਸੀ ਕਿ ਉਹ ਆ ਜਾਣਗੇ ਘਰੇ ਆਏ ਦਬਾਘ ਦੇ ਸਿਵਲ ਆ ਜਾਣਗੇ ਘਰੇ ਉਹ ਕਾ ਕਰਕੇ ਜੀ ਬਹਿਸ਼ ਕੀਤੀ ਆ ਤੁਹਾਡੀ ਕਿਥੇ ਰਹਿਣਾ ਹੈ ਅਸੀਂ ਸਿਵਿਆਰ ਇਹਨਾਂ ਹਾਲੇ ਜੀ ਪਿੰਡ ਸਿਵਿਆਰ ਹਾਂ ਸਨਾਮ ਰੋਡ ਤੇ ਜੀ ਕੋਈ ਬੱਚਾ ਪੈਸੇ ਵੀ ਲੈ ਕੇ ਗਿਆ ਸੀ ਪੈਸਾ ਲੈ ਗਿਆ ਸੀ ਮੁੰਡਾ ਜੀ ਸਾਡਾ ਕਿੰਨੇ ਸਾਡੇ 350 ਲੈ ਗਏ ਸੇ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਪੈਸੇ ਵੀ ਨਹੀਂ ਹੈ ਤਾਂ ਸ਼ੱਕ ਪਿਆ ਵੀ ਬੱਚੇ ਕਿਸੇ ਨੂੰ ਪਤਾ ਨਹੀਂ ਜੀ ਮੇਰੀ ਗੱਲ ਸੁਣੋ ਜਿਵੇਂ ਸ਼ੱਕ ਆਇਆ ਵੀ ਗੁਰੀਆ ਕਹਿੰਦੀ ਸੀ ਮੰਮੀ ਲੈ ਕੇ ਕੱਟ ਕੇ ਸ਼ਹਿਰ ਜਦੋਂ ਮੈਂ ਉਹਨੂੰ ਕਿਹਾ ਮੈਂ ਨਹੀਂ ਲੈ ਕੇ ਗਈ ਕੱਟ ਕੇ ਸ਼ਹਿਰ ਜਦੋਂ ਅੱਕਾ ਜਦੋਂ ਨਹੀਂ ਆਇਆ ਘਰੇ 12:00 1 ਵਜੇ ਫਿਰ ਉਹ ਗੁਰੀਆ ਕਹਿੰਦੀ ਮੰਮੀ ਵੀ ਪੰਕਜ ਲੈ ਗਿਆ ਉਹ ਫਿਰ ਦਾ ਕੱਢ ਕੇ ਸਾਨੂੰ ਐਂ ਸਕ ਪਿਆ ਹਾਂਜੀ ਖੁਸ਼ ਬੱਚੇ ਮਿਲ ਗਏ ਹਾਂਜੀ ਖੁਸ਼ ਆ ਜੀ ਇਹ ਜੀ 13 ਤਰੀਕ ਲੋੜੀ ਵਾਲੇ ਦਿਨ ਦੀ ਗੱਲ ਹੈ ਇਹ ਕੁਝ ਮਾਈਗ੍ਰੈਂਟ ਲੇਬਰਸ ਦੇ ਬੱਚੇ ਨੇ ਸਾਰੇ ਮਾਈਨਰ ਬੱਚੇ ਸੀਗੇ ਚਾਰ ਇਹ ਮਿਸਪਲੇਸ ਹੋ ਗਏ ਸੀਗੇ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸਿਗਾ ਕਿ ਸ਼ਾਇਦ ਅੱਜ ਲੋੜੀ ਹੈ ਤੇ ਲੋੜੀ ਮੰਗਣ ਗਏ ਹੋਣਗੇ ਤੇ ਲੋੜੀ ਕਰਕੇ ਸ਼ਾਇਦ ਲੇਟ ਹੋ ਗਏ ਉਸ ਤੋਂ ਬਾਅਦ ਜਦੋਂ 11-12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਹੋਣਗੇ ਨਹੀਂ ਆਏ ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ updn 13 ਤਰੀਕ ਨੂੰ ਨਹੀਂ ਦਿੱਤੀ 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ 1 ਚ ਤਨੂ ਸ਼ਾ ਇੱਕ ਹੈਗਾ ਮਾਈਗ੍ਰੈਂਟ ਲੇਬਰ ਉਹਨੇ ਇਤਲਾਹ ਦਿੱਤੀ ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਨ ਚ ਸਰਤਾਚਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀ ਤੇ ਸਿਟੀ 1 ਤੇ ਐਸਐਚਯੂ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ ਐਫਆਈਆਰ ਦਰਜ ਕਰ ਦਿੱਤੀ ਗਈ 140 ਬੀਐਨਐਸ 파ਟ 3 ਦੇ ਤਹਿਤ ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ਕਲ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟ੍ਰੇਸ ਹੋਏ ਇਹ ਗੰਗਾ ਨਗਰ ਕੇ ਸਿਤਾਰਾ ਚਲੇ ਗਏ ਸੀ ਬਾਕੀ ਸਾਰਾ 파ਟਲੇ ਇਨਵੈਸਟੀਗੇਸ਼ਨ ਦਾ 파ਟ ਹੈ ਵੀ ਇਹ ਤੱਕ ਇਹਨਾਂ ਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ ਕਿਵੇਂ ਗਏ ਸੀਗੇ ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਇੱਥੇ ਲੱਗੇ ਸੀ ਹਾਂਜੀ ਚਾਰੇ ਇਕੱਠੇ ਗਏ ਸੀ ਕਿਸੇ ਟ੍ਰੇਨ ਤੇ ਚੜ ਗਏ ਜਾਂ ਕਿਸੇ ਡਿਸਟ੍ਰਿਕਟ ਨਾਲ ਹੱਲੇ ਤੋਂ ਹੀ ਪਤਾ ਲੱਗਾ ਵੀ ਇੱਥੋਂ ਤੂਰੀ ਚੜ ਗਏ ਜੋ ਇਹ ਦੱਸ ਰਹੇ ਪਰ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ ਇੱਥੋਂ ਤੂਰੀ ਚਲੇ ਗਏ ਤੂਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਈ ਉਹਦੇ ਤੇ ਚੜ ਗਏ ਕਿਵੇਂ ਚੱਲੇਗਾ ਕਿਉਂ ਚੱਲੇਗਾ ਇਹ ਸਾਰੀ ਗੱਲ ਲੈ ਇੱਕ ਵਾਰੀ ਚੰਗੀ ਤਰ੍ਹਾਂ ਕਰਨੀ ਐ ਤਸਦੀਕ ਨਾ ਸਾਰੀ ਇਹਦੇ ਸੰਗਰੂਰ ਇਥੇ ਇਹ ਹੈ ਕਿਥੋਂ ਦੇ ਰਹਿਣ ਵਾਲੇ ਸੀ ਬੱਚੇ ਇਹ ਸਾਰੇ ਇੱਥੇ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸਿਬਿਆ ਪਿੰਡ ਚ ਰਹਿੰਦਾ ਲੇਬਰਰ ਤੇ ਬਾਕੀ ਫੋਕਲ ਪੁਆਇੰਟ ਏਰੀਆ ਦੇ ਨੇ ਸੁਨਾਮ ਰੋਡ ਸੰਗਰੂਰ ਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਹੱਦਕ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਕਰ ਡੇ ਨੇ ਚਾਹੇ ਕਿਸੇ ਵੱਡੇ ਕਰਦੇ ਨੇ ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਸ ਹੋ ਜਾਂਦਾ ਜਦੋਂ ਇਹੋ ਜੀ ਕੋਈ ਇਨਸੀਡੈਂਟ ਹੋ ਜਾਂਦਾ ਇਹ ਵੀ ਧੁਰੀ ਤੱਕ ਪੈਦਲ ਨਿਕਲੇ ਜਾਂ ਕੋਈ ਤੁਸੀਂ ਚੀਜ਼ ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਇਹ ਸਾਰੀਆਂ ਗੱਲਾਂ ਪੈਦਲ ਹੀ ਗਏ ਆ ਧੁਰੀ ਤੱਕ ਪੈਦਲ ਨਹੀਂ ਗਏ ਇੱਥੋਂ ਧੁਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਆ ਉਸ ਤੋਂ ਬਾਅਦ ਫਿਰ ਟ੍ਰੇਨ ਗੰਗਨਗਰ ਨਗਰ ਦੀ ਫੜ ਲਈ ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚਮਲ ਦੋ ਤਿੰਨ ਦਿਨ ਸੌਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲਿਆਂਦੇ ਆ ਸਰ ਚਾਰ ਬੱਚੇ ਨੇ ਜੀ ਜਾਨੀ ਚਾਰੇ ਹੀ ਮਿਲਗੇ ਹਾਂ ਚਾਰੇ ਮਿਲਗੇ ਜੀ ਕਿਸੇ ਵਿਅਕਤੀ ਕੋਲੋਂ ਮਿਲਲੇ ਨਹੀਂ ਜਾਂ ਕਿਸ ਤਰ੍ਹਾਂ ਨਹੀਂ ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੀ ਸੀ ਇੱਧਰ ਉੱਧਰ ਉੱਥੋਂ ਮਿਲੇ ਨੇ ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਇਹਨਾਂ ਦੇ ਮਾਵਾ ਕੋਈ ਵਰਗਲਾ ਆ ਕੇ ਲੱਗਿਆ ਕਿ ਆਪੇ ਗਿਆ ਹਾਂਜੀ ਇਹਨਾਂ ਦੇ ਮਾਵਾ ਹੁਣ ਤੜਾ ਦਿੱਤੀ ਹਾਂਜੀ ਹਾਂਜੀ ਮਾਪੇ ਨੂੰ ਬੁਲਾ ਲਿਆ ਮਾਪੇ ਵੀ ਬਾਹਰ ਅੱਜ ਜੀ ਅੱਜ ਲੈ ਕੇ ਆਉਂਦੇ ਸਵੇਰੇ ਲੈ ਕੇ ਆਉਂਦੇ ਬਿਠਾ ਲੋ ਬਿਠਾ ਲੋ ਕੰਮ ਦੇ ਵਿੱਚ ਆ ਜਾਓ ਅੱਜ ਆਪਾਂ ਬੱਚੇ ਦੀ ਝੋਲੀ ਕੱਢਣੀ ਹੈ ਦੇਤੀ ਚਾਹ ਵੀ ਹੋਤਾ ਹੈ ਚਾਹ ਪੀ ਲੈ ਚਾਹ ਪੀ ਲੈ Hors!